ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਦੋ ਹਜ਼ਾਰ ਤੇਈ ਦੇ ਵਿੱਚ ਕਿਹੋ ਜਿਹਾ ਸਮਾਂ ਆਇਆ ਸੀਗਾ ਕਿ ਮੈਂ ਜ਼ੀਰੋ ਤੋਂ ਪਤਾ ਨਹੀਂ ਕਦੋਂ ਪੰਜ ਪੰਜ ਲੱਖ ਤੇ ਛੇ ਛੇ ਲੱਖ ਤੇ ਵਿਊ ਤੇ ਪਹੁੰਚ ਗਿਆ ਸੀ, ਤੇ ਉਸ ਤੋਂ ਬਾਅਦ 'ਚ ਮੈਂ ਥੋੜ੍ਹਾ ਜਿਹਾ ਪਿੱਛੇ ਹਟ ਗਿਆ ਕਿਸੇ ਰੀਜ਼ਨ ਕਰਕੇ, ਤੇ ਥੋੜ੍ਹਾ ਥੋੜ੍ਹਾ ਫਿਰ ਉੱਦਾਂ ਹੀ ਲੋਕੀ ਕਹਿੰਦੇ ਹੁੰਦੇ ਨੇ ਕਿ ਬੰਦਾ ਇੱਕ ਵਾਰੀ ਜਦੋਂ ਕਿਤੇ ਥੋੜ੍ਹੇ ਜਿਹੇ ਆਪਦੇ ਕੰਮ ਤੋਂ ਦੂਰ ਹੋ ਜੇ ਤਾਂ ਲੋਕੀ ਭੁੱਲ ਜਾਂਦੇ ਨੇ। ਮੇਰੇ ਨਾਲ ਵੀ ਉੱਦਾਂ ਹੀ ਹੋਇਆ। ਸੋ ਮੇਰਾ ਨਾਮ ਹੈਗਾ ਜਸਪ੍ਰੀਤ ਸਿੰਘ, ਪਰ ਮੈਨੂੰ ਸਾਰੇ Oyejassbai ਤੋਂ ਜਾਣਦੇ ਨੇ। ਸੋ ਮੈਂ ਉਮੀਦ ਕਰਦਾ ਤੁਹਾਨੂੰ ਮੇਰੀਆਂ ਅੱਗੇ ਆਉਣ ਵਾਲੀਆਂ ਵੀਡੀਓ ਬਹੁਤ ਸਾਰੀਆਂ ਪਸੰਦ ਆਉਣਗੀਆਂ। ਸੋ ਮੇਰਾ ਇਹ YouTube ਦੇ ਉੱਤੇ ਪਹਿਲਾ ਵੀਡੀਓ ਪਾਇਆ ਜਾਣ ਵਾਲਾ ਇੱਕ ਐਪੀਸੋਡ ਹੋਊਗਾ, ਜਾਂ ਤੁਸੀਂ ਕਹਿ ਦਿਓ ਕਿ ਬਲੌਗ ਬਲੌਗ ਪਹਿਲਾਂ ਚੱਲਦੇ ਹੁੰਦੇ ਸੀਗੇ ਤੇ ਹੁਣ ਇੱਕ ਤਰ੍ਹਾਂ ਦੇ ਪੋਡਕਾਸਟ ਆ ਗਏ ਨੇ ਤੇ ਹੋਰ ਵਾਧੂ ਤਰ੍ਹਾਂ ਦਾ ਸਿਸਟਮ ਚੱਲੀ ਜਾਂਦਾ। ਸੋ ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਹਾਂ, ਆਉਣ ਵਾਲੀਆਂ ਸਾਰੀਆਂ ਵੀਡੀਓ ਦੇ ਵਿੱਚ ਮੈਂ ਬਹੁਤ ਜ਼ਿਆਦਾ ਵਧੀਆ ਤੁਹਾਡੇ ਲਈ ਚੀਜ਼ਾਂ ਲੈ ਕੇ ਆਉਂਗਾ, ਤੁਸੀਂ ਮੈਨੂੰ ਸਪੋਰਟ ਕਰਿਓ। ਸੋ ਜਿੱਦਾਂ ਕਿ ਮੈਂ ਦੱਸਦਾ, ਮੈਂ ਆਪਦਾ YouTube ਦਾ ਕਰੀਅਰ ਸਟਾਰਟ ਕੀਤਾ ਸੀਗਾ ਦੋ ਹਜ਼ਾਰ ਸੋਲਾਂ ਦੇ ਵਿੱਚ। ਸੋ ਤੇ ਸੋਲਾਂ ਦੇ ਵਿੱਚ ਸਟਾਰਟ ਕਰਦੇ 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 ਮੇਰਾ ਕੁੱਲ ਮਿਲਾ ਕੇ ਜੇ ਮੈਂ ਦੇਖਾਂ ਦੋ ਹਜ਼ਾਰ ਬਾਈ ਦੇ ਵਿੱਚ ਜਾ ਕੇ ਥੋੜ੍ਹਾ ਜਿਹਾ ਗੁੱਡ ਰਿਸਪੌਂਸ ਆਇਆ ਸੀ, ਜਿਹਦੇ ਵਿੱਚੋਂ ਮੈਨੂੰ ਮੇਰੀ YouTube ਤੋਂ ਪਹਿਲੀ ਪੇਮੈਂਟ ਆਈ ਸੀਗੀ ਦੋ ਸੌ ਡਾਲਰ। ਤੇ ਉਸ ਦੋ ਸੌ ਡਾਲਰ ਦੀ ਇੰਨੀ ਜ਼ਿਆਦਾ ਖੁਸ਼ੀ ਸੀਗੀ ਕਿ ਛੱਡੋ ਪਰਾਂ, ਮਤਲਬ ਉੱਪਰ ਦੀ ਹਾਈ ਲੈਵਲ ਦੀਆਂ ਗੱਲਾਂ ਬਾਤਾਂ ਸੀ। ਸੇ ਉਹ ਤੋਂ ਬਾਅਦ ਫਿਰ ਕੀ ਹੋਇਆ, ਮੈਂ ਨਾ YouTube ਤੋਂ ਫਿਰ ਛੱਡ ਗਿਆ ਪੈਰ। ਕੋਈ ਰੀਜ਼ਨ ਸੀਗਾ ਜਿਹਦੇ ਕਰਕੇ ਮੈਨੂੰ ਛੱਡਣਾ ਪੈ ਗਿਆ। ਸੇ ਦੋ ਹਜ਼ਾਰ ਉੱਨੀ ਦੇ ਵਿੱਚ ਦਸੰਬਰ ਦੇ ਵਿੱਚ ਮੈਂ ਕਨੇਡਾ ਦੇ ਵਿੱਚ ਆ ਗਿਆ ਸੀਗਾ। ਇੰਡੀਆ ਤੋਂ ਬਾਅਦ ਕਨੇਡਾ ਦੇ ਵਿੱਚ ਆ ਗਿਆ ਤੇ ਇੱਥੇ ਇਹੋ ਜਿਹੇ ਚੱਕਰ ਦੇ ਵਿੱਚ ਫਸਿਆ, ਜੌਬਾਂ ਦੇ ਵਿੱਚ ਫਸਿਆ, ਕੰਮਕਾਰ ਦੇ ਵਿੱਚ ਫਸਿਆ। ਦੋ ਹਜ਼ਾਰ ਉੱਨੀ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਕੰਮ ਹੁੰਦਾ ਸੀ ਕਨੇਡਾ ਦੇ ਵਿੱਚ, ਤੇ ਜਿੱਥੇ ਜਾਂਦੇ ਹੁੰਦੇ ਸੀ ਆਪਾਂ ਉੱਥੇ ਕੰਮ ਮਿਲ ਜਾਂਦਾ ਸੀਗਾ, ਤੇ ਲੋਕ ਉਹ ਕੰਮ ਵਾਲੇ ਕਹਿੰਦੇ ਹੁੰਦੇ ਸੀ ਆ ਜਾਓ ਆ ਜਾਓ, ਸਾਡੇ ਕੋਲ ਕੰਮ ਬਹੁਤ ਹੈ। ਤੇ ਉਦੋਂ ਮੈਂ ਕੰਮ ਕੀਤਾ ਵਧੀਆ, ਤੇ ਸਿਹਤ ਸੂਤ ਪੱਖੋਂ ਮੈਂ ਥੋੜ੍ਹਾ ਜਿਹਾ ਡਾਊਨ ਹੋ ਗਿਆ ਸੀਗਾ ਤੇ YouTube ਦੇ ਕਰੀਅਰ ਤੋਂ ਮੈਂ ਥੋੜ੍ਹਾ ਜਿਹਾ ਦੂਰ ਹੋ ਗਿਆ ਸੀਗਾ। ਥੋੜ੍ਹਾ ਜਿਹਾ ਛੱਡੋ, ਮੈਂ ਪੂਰਾ ਹੀ ਦੂਰ ਹੋ ਗਿਆ ਸੀਗਾ। ਫਿਰ ਮੈਂ ਕੀ ਕੀਤਾ ਤੇ ਉੱਥੇ ਫਿਰ ਮੈਂ ਗੱਡੀਆਂ ਸਾਫ਼ ਕੀਤੀਆਂ ਜਿੱਥੇ ਮੈਂ ਪਹਿਲੇ ਕੰਮ ਤੇ ਲੱਗਿਆ ਸੀਗਾ। ਪਹਿਲੇ ਕੰਮ ਤੇ ਸੱਚ ਮੈਂ ਲੱਗਿਆ ਸੀਗਾ ਡੱਬੇ ਪੈਕ ਕਰਨ, ਡੱਬੇ ਪੈਕ ਕੀਤੇ, ਬੜਾ ਹਾਰਡ ਵਰਕ ਕੀਤਾ। ਉਹ ਤੋਂ ਬਾਅਦ ਫਿਰ ਮੈਨੂੰ ਐਮਾਜ਼ੋਨ ਦੇ ਵਿੱਚ ਕੰਮ ਮਿਲ ਗਿਆ ਸੀਗਾ। ਮੈਂ ਐਮਾਜ਼ੋਨ ਦੇ ਵਿੱਚ ਦੋ ਕੁ ਮਹੀਨੇ ਲਾਏ, ਉਹਨਾਂ ਨੇ ਵੀ ਕੱਢਤਾ। ਠੰਡ ਆ ਗਈ ਸੀਗੀ, ਠੰਡ ਦਾ ਘੱਟੋ ਘੱਟ ਇਹੋ ਜਿਹਾ ਦਿਨ ਸੀ ਉੱਦਾਂ ਥਰਟੀ ਸੈਵਨ ਟੈਂਪਰੇਚਰ ਮਾਈਨਸ ਦੇ ਵਿੱਚ ਸੀਗਾ, ਜਿਸ ਦਿਨ ਉਹਨਾਂ ਨੇ ਸਾਨੂੰ ਕਹਿ ਤਾ ਸੀਗਾ ਜਾਓ ਆਪਦੇ ਆਪਦੇ ਘਰਾਂ ਨੂੰ, ਸਾਡੇ ਕੋਲ ਕੰਮ ਹੈ ਨਹੀਂ ਗਾ। ਕਿਉਂਕਿ ਉੱਥੇ ਵਾਈਟ ਬੈਚ ਤੇ ਬਲੂ ਬੈਚ ਹੁੰਦਾ ਸੀਗਾ। ਅਸੀਂ ਵਾਈਟ ਦੇ ਵਿੱਚ ਹਾਇਰ ਹੋਏ ਸੀਗੇ। ਵਾਈਟ ਦੇ ਵਿੱਚ ਹਾਇਰ ਹੋਣ ਕਰਕੇ ਸਾਨੂੰ ਉਹਨਾਂ ਨੇ ਕਹਿ ਦਿੱਤਾ ਸੀਗਾ ਕਿ ਅਸੀਂ ਵਾਈਟ ਬੈਚ ਵਾਲੇ ਕੱਢ ਦੇਣੇ ਨੇ ਤੇ ਅਸੀਂ ਬਲੂ ਬੈਚ ਰੱਖਣੇ ਨੇ। ਚਲੋ ਜੀ, ਅਸੀਂ ਕੁਛ ਨਹੀਂ ਕਰ ਸਕਦੇ ਸੀਗੇ। ਸਾਨੂੰ ਸਾਰਿਆਂ ਨੂੰ ਕਹਿੰਦੇ ਆ ਜਾਓ ਸਾਰੇ ਜਣੇ ਤੇ ਲਾਈਨ 'ਚ ਲੱਗ ਜਾਓ। ਸਾਨੂੰ ਇੱਦਾਂ ਸੀਗਾ, ਮੈਂ ਆਪਦੇ ਨਾਲ ਦੇ ਫਰੈਂਡ ਨੂੰ ਜਿਹਦਾ ਨਾਮ ਸੁੱਖੀ ਸੀਗਾ, ਉਹ ਮੇਰੇ ਨਾਲ ਦੇ ਪਿੰਡ ਦਾ ਸੀਗਾ, ਮੈਂ ਆਖਿਆ ਲੈ ਵੀ ਮਿੱਤਰਾ ਅੱਜ ਤਾਂ ਆਪਣੀ ਪ੍ਰਮੋਸ਼ਨ ਹੋਊਗੀ। ਉਹ ਕਹਿੰਦਾ ਕਿਹੜੀ ਪ੍ਰਮੋਸ਼ਨ, ਮੈਨੂੰ ਲੱਗਦਾ ਅੱਜ ਆਪਣੇ ਝੰਡੇ ਚੱਕਣਗੇ ਵੀ ਭਾਜੋ। ਮੇਰੇ ਮਨ ਦੇ ਵਿੱਚ ਫਿਰ ਵੀ ਪੋਜ਼ੀਟਿਵ ਸੀਗਾ ਕਿਤੇ ਨਾ ਕਿਤੇ, ਮੈਂ ਸੋਚਦਾ ਸੀਗਾ ਕਿ ਹਾਂ ਸੱਚੀਓ ਕਿਤੇ ਅੱਜ ਆਪਣੀ ਪ੍ਰਮੋਸ਼ਨ ਹੋਊਗੀ। ਤੇ ਮੈਂ ਜਮਾਂ ਐਂ ਬਾਹਾਂ ਮਾਰਦਾ ਚੌੜਾ ਹੋ ਕੇ ਤੇ ਜਾ ਕੇ ਮੈਂ ਬੋਲਿਆ ਕਿ ਹਾਂਜੀ ਯੈਸ ਸਰ। ਉਹ ਕਹਿੰਦੇ ਪਲੀਜ਼ ਗੋ ਟੂ ਹੈਲ। ਇੱਦਾਂ ਹੀ ਬੋਲਦੇ ਹੁੰਦੇ ਨੇ ਭਰਾ ਉਹ ਥੋੜ੍ਹੇ ਜਿਹੇ, ਮੈਂ ਆਪਦੇ ਕੋਲੋਂ ਲਾਤਾ ਗੋ ਟੂ ਹੈਲ ਤਾਂ ਇੱਦਾਂ ਕਾਹਨੂੰ ਬੋਲਦੇ ਨੇ, ਪਰ ਉਹ ਕਹਿੰਦੇ ਨੇ ਕਿ ਚੱਲ ਜਾਓ, ਅੱਜ ਤੁਹਾਡਾ ਆਖਰੀ ਦਿਨ ਆ, ਤੁਸੀਂ ਸਾਡਾ ਕੰਮ ਕੀਤਾ ਬਹੁਤ ਵਧੀਆ ਰਿਹਾ, ਉਮੀਦ ਹੈ ਤੁਸੀਂ ਇੱਦਾਂ ਹੀ ਕਿਸੇ ਨਾ ਕਿਸੇ ਦਿਨ ਫੇਰ ਸਾਡੇ ਕੋਲ ਦੁਬਾਰਾ ਤੋਂ ਹਾਇਰ ਹੋਵੋਗੇ ਤੇ ਅਸੀਂ ਫੇਰ ਕੱਢਾਂਗੇ। ਨਾ ਨਾ ਭਰਾਵੋ, ਉਹਨਾਂ ਨੂੰ ਜਿੰਨੇ ਬੰਦਿਆਂ ਦੀ ਲੋੜ ਹੁੰਦੀ ਆ ਉਨਿਆਂ ਨੂੰ ਹੀ ਰੱਖਦੇ ਨੇ ਤੇ ਬਾਕੀਆਂ ਨੂੰ ਉਹ ਪਾਰਟ ਟਾਈਮ ਰੱਖਦੇ ਨੇ, ਜਿੱਦਾਂ ਉਹਨਾਂ ਨੂੰ ਕਦੋਂ ਵੀ ਕੰਮ ਤੋਂ ਕੱਢ ਸਕਦੇ ਨੇ। ਤੇ ਉਹ ਦੋ ਕੁ ਵੀਕ ਦਾ ਆਪਾਂ ਨੂੰ ਪੇ ਚੈੱਕ ਵੀ ਦਿੰਦੇ ਨੇ ਕਿ ਬੰਦਾ ਜੇ ਘਰੇ ਬੈਠ ਕੇ ਕੰਮ ਨਾ ਮਿਲਿਆ ਤਾਂ ਉਹ ਆਪਦਾ ਮਤਲਬ ਬੈਕਅਪ ਸਹੀ ਕਰ ਸਕੇ, ਜਾਂ ਜੋ ਵੀ ਸਿਸਟਮ ਹੁੰਦਾ ਤੁਹਾਡੇ ਭਾਸ਼ਾ ਦੇ ਵਿੱਚ ਕੁਝ ਹੋਰ ਹੁੰਦਾ ਹੋਊਗਾ। ਤੇ ਫਿਰ ਉਹ ਤੋਂ ਬਾਅਦ 'ਚ ਮੈਂ ਉਸ ਦਿਨ ਹੀ ਮੈਨੂੰ ਕੱਢਿਆ ਗਿਆ ਸੀਗਾ ਦੋ ਹਜ਼ਾਰ ਵੀਹ ਦੇ ਵਿੱਚ ਵਿੱਚ ਮੇਰੇ ਹਿਸਾਬ ਨਾਲ ਜਨਵਰੀ ਦੇ ਵਿੱਚ, ਉਦੋਂ ਪੂਰੀ ਠੰਡ ਸੀਗੀ। ਫਿਰ ਮੈਨੂੰ ਕੱਢਿਆ ਤੇ ਮੈਂ ਬੱਸ ਬੁੱਸ 'ਤੇ ਜਾਂਦਾ ਹੁੰਦਾ ਸੀਗਾ, ਥੋੜ੍ਹੇ ਕੁ ਦਿਨ ਹੀ ਗਿਆ ਵੈਸੇ ਤਾਂ ਬੱਸ 'ਤੇ ਮੈਂ, ਮਹੀਨਾ ਡੇਢ ਮਹੀਨਾ। ਮੈਨੂੰ ਕੱਢਿਆ ਉਹਨਾਂ ਨੇ, ਅਸੀਂ ਸੋਚਿਆ ਕਿ ਆਪਾਂ ਘਰੇ ਤਾਂ ਕੀ ਜਾਣਾ, ਹੁਣ ਕੰਮ ਦੂਜਾ ਲੱਭੀਏ। ਜਦੋਂ ਮੈਂ ਕੰਮ ਦੂਜਾ ਲੱਭਿਆ ਫਿਰ ਮੈਨੂੰ ਪਤਾ ਲੱਗਿਆ ਕਿ ਸਟਰਗਲ ਕਿਹਨੂੰ ਕਹਿੰਦੇ ਨੇ। ਉਹ ਤੋਂ ਪਹਿਲਾਂ ਮੇਰੇ ਨੂੰ ਇਹ ਨਹੀਂ ਪਤਾ ਸੀ ਸਟਰਗਲ ਕਿਹਨੂੰ ਕਹਿੰਦੇ ਨੇ। ਮੈਨੂੰ ਇੱਕ ਜਣਾ ਕੰਮ 'ਤੇ ਛੱਡਿਆ ਹੁੰਦਾ ਸੀ, ਇੱਕ ਜਣਾ ਲਿਆ ਆਉਂਦਾ ਸੀ, ਬਹੁਤ ਵਧੀਆ ਰਿਹਾ ਸਿਸਟਮ। ਅਤੇ ਉਸ ਦਿਨ ਜਦੋਂ ਮੈਂ ਬੱਸ 'ਤੇ ਚੜ੍ਹਿਆ, ਪਹਿਲੀ ਗੱਲ ਤਾਂ ਮੈਨੂੰ ਬੱਸ ਦਾ ਪਤਾ ਨਹੀਂ ਸੀਗਾ ਕਿ ਕਿੱਦਾਂ ਚੜ੍ਹਨਾ, ਕੀ ਸਿਸਟਮ ਆ। ਨਾਲ ਮੇਰੇ ਇੱਕ ਮੁੰਡਾ ਸੀਗਾ ਜਸਦੀਪ, ਇੱਕ ਸੀਗਾ ਇਕਬਾਲ। ਸੋ ਉਹ ਮੇਰੇ ਬਹੁਤ ਹੀ ਕਲੋਜ਼ ਫਰੈਂਡ ਨੇ, ਮਤਲਬ ਜਦੋਂ ਮੈਂ ਕਨੇਡਾ ਦੇ ਵਿੱਚ ਪੈਰ ਧਰਿਆ ਮੈਨੂੰ ਉਹੀ ਦੋ ਜਣੇ ਮਿਲੇ ਨੇ। ਬਾਕੀ ਅੱਜ ਤੱਕ ਬਹੁਤ ਮਿਲੇ ਨੇ, ਬਹੁਤ ਸਾਰੇ ਖਾਸ ਯਾਰ ਮਿੱਤਰ ਨੇ ਜਿਨ੍ਹਾਂ ਨੇ ਮਤਲਬ ਬਹੁਤ ਸਹਾਰਾ ਜ਼ਿੰਦਗੀ ਦੇ ਵਿੱਚ ਦਿੱਤਾ ਅਤੇ ਉਹਨਾਂ ਨਾਲ ਮਿਲਿਆ। ਅਤੇ ਤੁਹਾਨੂੰ ਮੈਂ ਉਹਨਾਂ 'ਚੋਂ ਇੱਕ ਬੰਦਾ ਅੱਜ ਇਸ ਦੁਨੀਆ 'ਤੇ ਹੈ ਨਹੀਂ ਗਾ, ਜਿਹੜੇ ਸਾਨੂੰ ਪਹਿਲਾਂ ਮਿਲੇ ਸੀਗੇ ਕਨੇਡਾ ਦੇ ਵਿੱਚ, ਉਹੀ ਦੋ ਖਾਸ ਦੋਸਤ। ਤੇ ਉਹਦੀ ਮੈਂ ਵੀਡੀਓ ਤੁਹਾਨੂੰ ਅੱਗੇ ਦੱਸਦਾ ਗੱਲ। ਫਿਰ ਅਸੀਂ ਗਏ ਕੰਮ 'ਤੇ, ਕੰਮ ਲੱਭਿਆ ਸਾਨੂੰ ਤਿੰਨਾਂ ਨੂੰ ਅਲੱਗ-ਅਲੱਗ ਕੰਮ ਮਿਲ ਗਏ। ਮੈਨੂੰ ਕਹਿੰਦੇ ਵੀ ਤੂੰ ਕਾਰ ਵਾਸ਼ 'ਤੇ ਕੰਮ ਕਰ ਲਏਗਾ। ਮੇਰੇ ਕੋਲ ਹੈ ਨਹੀਂ ਸੀ ਹੋਰ ਕੋਈ ਆਪਸ਼ਨ ਨਹੀਂ ਸੀਗੀ। ਮੈਂ ਸੋਚਿਆ ਕਿ ਹਾਂ ਕਾਰ ਵਾਸ਼ 'ਤੇ ਚਲੋ ਕਰਦੇ ਹਾਂ ਕੰਮ। ਸੋ ਮੈਂ ਕਾਰ ਵਾਸ਼ 'ਤੇ ਕੀਤਾ ਕੰਮ, ਉੱਥੇ ਵੀ ਮੇਰੇ ਫਰੈਂਡ ਬਣੇ। ਉੱਥੇ ਮੁੰਡਾ ਹਰਮਨ ਸੀਗਾ, ਉੱਥੇ ਮੁੰਡਾ ਸਿਮਰਨ ਸੀਗਾ, ਅਮਨ ਸੀਗਾ ਅਤੇ ਇੱਕ ਹੋਰ ਭਰਾ ਸੀਗਾ, ਉਹ ਦਮਾਲਾ ਬੰਨ੍ਹਦਾ ਹੁੰਦਾ ਸੀ, ਬੜਾ ਘੈਂਟ ਬੰਦਾ ਸੀਗਾ। ਸੋ ਉਹਨਾਂ ਨਾਲ ਮਿਲਿਆ ਅਤੇ ਉੱਥੇ ਮੈਂ ਕਾਰ ਵਾਸ਼ ਕੀਤੀ ਅਤੇ ਮੇਰਾ ਉੱਥੇ ਕਾਰ ਵਾਸ਼ ਕਰਦੇ ਕਰਦੇ ਦਾ ਘੱਟੋ ਘੱਟ ਅੱਠ ਘੰਟੇ ਦੀ ਸ਼ਿਫਟ ਸੀਗੀ ਅਤੇ ਖੜ੍ਹ ਕੇ ਕਾਰ ਵਾਸ਼ ਕਰਨੀ ਪੈਂਦੀ ਸੀਗੀ। ਘੱਟੋ ਘੱਟ ਮੰਨ ਕੇ ਚੱਲੋ ਤੁਸੀਂ, ਮੇਰਾ weight ਉਦੋਂ ਸੌ ਤੋਂ ਸਿੱਧਾ ਸੱਤਰ ਜਾਂ ਪਝੱਤਰ 'ਤੇ ਆ ਗਿਆ ਹੋਊ। ਮੈਂ ਇੰਨਾ ਜ਼ਿਆਦਾ ਪਤਲਾ ਹੋ ਗਿਆ ਸੀਗਾ ਕਿ ਮੇਰਾ ਖੁਦ ਦਾ ਦਿਲ ਨਹੀਂ ਕਰਦਾ ਸੀਗਾ ਕਿ ਮੈਂ YouTube 'ਤੇ ਕੁਝ ਬਣਾਵਾਂ। ਸੋ ਤੁਸੀਂ ਇਸ ਵੀਡੀਓ ਨੂੰ ਐਂਡ ਤੱਕ ਦੇਖਿਓ ਕਿ ਜਿਹੜੇ ਦੋ ਫਰੈਂਡ ਮੇਰੇ ਮਿਲੇ ਸੀਗੇ, ਉਹਨਾਂ 'ਚੋਂ ਇੱਕ ਇਸ ਦੁਨੀਆ ਤੋਂ ਕਿੱਦਾਂ ਚਲਾ ਗਿਆ। ਬਹੁਤ ਹੀ ਜ਼ਿਆਦਾ ਦੁੱਖ ਲੱਗਿਆ ਸੀ ਮੈਨੂੰ ਜਿਸ ਦਿਨ ਉਹਦੀ ਮੈਂ ਖਬਰ ਸੁਣੀ ਕਿ ਉਹ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ, ਕਿਉਂਕਿ ਜਾਣਾ ਹਰ ਇੱਕ ਨੇ, ਕਿਸੇ ਨੇ ਪਹਿਲਾਂ ਕਿਸੇ ਨੇ ਬਾਅਦ 'ਚੋਂ, ਪਰ ਉਹ ਬੰਦਾ ਦਿਲ ਦੇ ਬਹੁਤ ਨੇੜੇ ਸੀਗਾ, ਕਿਉਂਕਿ ਜਿੱਥੇ ਵੀ ਅਸੀਂ ਕੰਮ 'ਤੇ ਲੱਗਦੇ ਹੁੰਦੇ ਸੀ ਸਾਨੂੰ ਇਕੱਠਿਆਂ ਨੂੰ ਹੀ ਰੱਖਿਆ ਜਾਂਦਾ ਸੀ ਅਤੇ ਇਕੱਠਿਆਂ ਨੂੰ ਹੀ ਕੱਢਿਆ ਜਾਂਦਾ ਸੀ। ਪਤਾ ਨਹੀਂ ਸਾਡੀ ਕੀ ਅਟੈਚਮੈਂਟ ਸੀਗੀ ਅਤੇ ਪਤਾ ਨਹੀਂ ਕੀ ਕਹਿੰਦੇ ਹੁੰਦੇ ਨੇ ਕਿ ਰੱਬ ਨੇ ਸਾਨੂੰ ਇਕੱਠਿਆਂ ਨੂੰ ਇਹੋ ਜਿਹੇ ਮੋੜ 'ਤੇ ਲਿਆ ਕੇ ਛੱਡਤਾ ਕਿ ਉਹ ਵਿਚਾਰਾ ਇੱਕ ਪਾਸੇ ਚਲ ਗਿਆ, ਮੈਂ ਇੱਕ ਪਾਸੇ, ਮੈਂ ਕਾਰਾਂ ਸਾਫ਼ ਕਰਨ ਲੱਗ ਗਿਆ ਅਤੇ ਉਹ ਐਮਾਜ਼ੋਨ ਦੇ ਵਿੱਚ ਫਿਰ ਜਾ ਕੇ ਹਾਇਰ ਹੋ ਗਿਆ, ਜਿੱਥੇ ਉਹਨੇ ਪੈਸੇ ਵਧੀਆ ਬਣਾਏ, ਪਰ ਉਹਨੂੰ ਇਹ ਨਹੀਂ ਪਤਾ ਸੀ ਕਿ ਕਿ ਮੇਰੇ ਐਂਡ 'ਤੇ ਕੀ ਹੋਣਾ। ਉਹ ਤਾਂ ਆਪਾਂ ਨੂੰ ਵੀ ਨਹੀਂ ਪਤਾ ਕਿ ਆਪਣਾ ਕੱਲ੍ਹ ਨੂੰ ਕੀ ਹੋਣਾ। ਸੋ ਚਲੋ ਛੱਡੋ, ਅੱਗੇ ਵੱਧਦਾ। ਫਿਰ ਮੈਂ ਕਾਰਾਂ ਵਾਸ਼ ਕੀ ਕਾਰ ਵਾਸ਼ ਕੀਤੀਆਂ ਉੱਥੇ ਸਾਰਾ ਦਿਨ। ਇੱਕ ਮੈਨੇਜਰ ਸੀ ਸਾਡਾ ਗੁਜਰਾਤ ਦਾ, ਅਤੇ ਉਹ ਸਾਨੂੰ ਕਹਿੰਦਾ ਹੁੰਦਾ ਸੀ, ਚੱਕ ਦੋ ਮੁੰਡਿਓ, ਦੱਬ ਦੋ ਕੰਮ, ਹਟਣਾ ਨਹੀਂ ਹੈਗਾ, ਡਾਲਰ ਤੁਹਾਨੂੰ ਉਹੀ ਅਸੀਂ ਸੋਲਾਂ ਦੇਣੇ ਨੇ। ਸੋ ਕੈਸ਼ 'ਤੇ ਕੰਮ ਕੀਤਾ ਕਿਉਂਕਿ ਅਸੀਂ ਕਰ ਸਕਦੇ ਸੀ, ਐਲੀਜੀਬਲ ਸੀਗੇ ਕੈਸ਼ 'ਤੇ ਕੰਮ ਕਰਨ ਲਈ। ਉਦੋਂ ਮੈਂ ਵਰਕ ਪਰਮਿਟ 'ਤੇ ਸੀਗਾ। ਉਹ ਤੋਂ ਬਾਅਦ 'ਚ ਮੈਂ ਮਤਲਬ ਦਾ ਸਟਰਗਲ ਕਰਦਾ ਗਿਆ, ਪੀ ਆਰ ਹੋ ਗਿਆ। ਪੀ ਆਰ ਤੋਂ ਬਾਅਦ 'ਚ ਹਾਂ ਉਹਦੇ ਵਿੱਚ ਮੇਰੀ ਵਾਈਫ ਦਾ ਬਹੁਤ ਜ਼ਿਆਦਾ ਹੱਥ ਸੀਗਾ ਮੈਨੂੰ ਅੱਗੇ ਵਧਣ ਦੇ ਵਿੱਚ, ਕਿਉਂਕਿ ਉਹ ਹਮੇਸ਼ਾ ਪੋਜ਼ੀਟਿਵ ਰਹਿੰਦੀ ਸੀ। ਪੋਜ਼ੀਟਿਵ ਮੈਨੂੰ ਕਹਿੰਦੀ ਸੀ ਕਿ ਜ਼ਿੰਦਗੀ ਦੇ ਵਿੱਚ ਦਬਣਾ ਨਹੀਂ, ਹਾਰਨਾ ਨਹੀਂ, ਚੱਕ ਦੇਣਾ ਕੰਮ। ਮੈਂ ਆਖਿਆ ਕੋਈ ਚੱਕਰ ਹੀ ਨਹੀਂ। ਸੋ ਫਿਰ ਮੈਨੂੰ ਕਾਰ ਵਾਸ਼ ਤੋਂ ਬਾਅਦ 'ਚ ਫਿਰ ਆਪਸ਼ਨ ਆਈ ਮੈਨੂੰ ਐਮਾਜ਼ੋਨ ਦੀ। ਐਮਾਜ਼ੋਨ ਦੇ ਵਿੱਚ ਸਾਨੂੰ ਹਾਇਰ ਕੀਤਾ ਗਿਆ ਸ਼ਾਇਦ ਉੱਨੀ ਜਾਂ ਵੀਹ ਡਾਲਰ 'ਤੇ। ਮਨ ਦੇ ਵਿੱਚ ਖੁਸ਼ੀ ਸੀਗੀ ਕਿ ਵੀਹ ਡਾਲਰ ਦੇਣਗੇ ਜਾਂ ਉੱਨੀ ਡਾਲਰ ਦੇਣਗੇ, ਪਰ ਉਹ ਤੋਂ ਬਾਅਦ 'ਚ ਇਹ ਵੀ ਖੁਸ਼ੀ ਸੀਗੀ ਕਿ ਸਾਲਿਆਂ ਨੇ ਪਹਿਲਾਂ ਕੱਢਿਆ ਸੀਗਾ ਅਤੇ ਵਾਈਟ ਫੇਰ ਨਾ ਹਾਇਰ ਕਰ ਲੈਣ, ਫਿਰ ਫਿਰ ਕੱਢ ਦੇਣਗੇ। ਇੱਦਾਂ ਹੀ ਕਦੇ ਕੱਢ ਤੇ ਕਦੇ ਲੱਗ ਗਏ, ਕਦੇ ਛੱਡਤਾ ਕੰਮ, ਕਦੇ ਉਹਨਾਂ ਨੇ ਕੱਢਤਾ, ਇੱਦਾਂ ਹੀ ਚੱਲਦਾ ਰਿਹਾ। ਫਿਰ ਮੈਂ ਐਮਾਜ਼ੋਨ ਦੇ ਵਿੱਚ ਲਗਾਤਾਰ ਨਾਈਟ ਦੇ ਵਿੱਚ ਹਾਇਰ ਹੋਇਆ, ਪੂਰੇ ਦੋ ਸਾਲ ਕੰਮ ਕੀਤਾ। ਦੋ ਸਾਲਾਂ ਤੋਂ ਬਾਅਦ ਫਿਰ ਮੇਰਾ ਐਮਾਜ਼ੋਨ ਨੇ ਲਾਇਸੈਂਸ ਬਣਵਾ ਕੇ ਦਿੱਤਾ ਇਹ ਟਰੱਕ ਸਕੂਲ ਤੋਂ। ਉਹਨਾਂ ਨੇ ਬਹੁਤ ਵਧੀਆ ਸਾਨੂੰ ਸਟੱਡੀ ਦਿੱਤੀ। ਅਸੀਂ ਟਰੱਕ ਦਾ ਲਾਇਸੈਂਸ ਪੜ੍ਹ ਲਿਖ ਕੇ ਵਧੀਆ ਇੰਸਪੈਕਸ਼ਨ ਕਰਕੇ ਤੀਜੀ ਵਾਰ ਕੱਢਤਾ। ਨਿਕਲਣਾ ਤਾਂ ਪਹਿਲੀ ਵਾਰ ਚਾਹੀਦਾ, ਪਰ ਅਸੀਂ ਨੇ ਤੀਜੀ ਵਾਰ ਕੱਢਿਆ। ਸੋ ਪਹਿਲੀ ਵਾਰ ਮੈਂ ਉਹ ਟੈਸਟ ਬੈਲਬਿਲੇ ਦਿੱਤਾ ਸੀਗਾ, ਜਿੱਥੇ ਮੈਂ ਫੇਲ ਹੋ ਗਿਆ ਸੀਗਾ, ਜਿੱਥੇ ਮੈਂ ਲੈਂਡਿੰਗ ਗੇਅਰ ਛੱਡਿਆ ਨਹੀਂ ਸੀਗਾ ਅਤੇ ਕਿੰਗ ਪੁੱਲਰ ਖਿੱਚਤਾ ਸੀਗਾ। ਅਤੇ ਮੈਨੂੰ ਗੋਰੀ ਕਹਿੰਦੀ, ਬਸ ਇਹ ਤੋਂ ਬਾਅਦ 'ਚ ਟਰੱਕ 'ਤੇ ਨਾ ਹੀ ਤੂੰ ਚੜ੍ਹੀਂ, ਇਹਦੇ ਲਈ ਤੇਰੇ ਲਈ ਬੈਟਰ ਹੋਊਗਾ। ਦਿਲ ਟੁੱਟਿਆ, ਵਾਪਸ ਆ ਗਏ ਘਰ ਨੂੰ। ਉੱਨੀ ਵੀਹ ਦਿਨਾਂ ਬਾਅਦ ਫੇਰ ਤੋਂ ਬੁੱਕ ਕੀਤਾ। ਫੇਰ ਬੁੱਕ ਕਰਕੇ ਮੈਂ ਗੋਲਫ ਦਿੱਤਾ। ਗੋਲਫ ਮੇਰੇ ਤੋਂ ਬੈਕ ਨਹੀਂ ਲੱਗਿਆ ਹੈਗਾ ਟਰੱਕ, ਕਿਉਂਕਿ ਮੈਂ ਕਦੇ ਟਰੈਕਟਰ ਨਹੀਂ ਚਲਾਇਆ ਸੀ ਇੰਡੀਆ ਦੇ ਵਿੱਚ, ਅਤੇ ਜੇ ਮੈਂ ਟਰੈਕਟਰ ਚਲਾਇਆ ਹੁੰਦਾ ਫਿਰ ਮੇਰੇ ਤੋਂ ਬੈਕ ਲੱਗਦਾ। ਸੋ ਇੱਦਾਂ ਹੀ ਕਰਦੇ ਕਰਾਉਂਦੇ ਮੈਂ ਸੋਚਿਆ ਕਿ ਇੱਧਰ ਉੱਧਰ ਫਿਰਨ ਨਾਲੋਂ ਚੰਗਾ ਕਿ ਆਪਾਂ ਬਰੈਂਪਟਨ ਦੇ ਵਿੱਚ ਟੈਸਟ ਬੁੱਕ ਕਰੀਏ ਅਤੇ ਇੱਥੇ ਹੀ ਦਈਏ। ਸੀ ਏ ਸੈਂਟਰ ਦੇ ਵਿੱਚ ਆਪਾਂ ਨੂੰ ਪੰਜਾਬੀ ਮੁੰਡਾ ਆਪਣਾ ਪਹਿਲਾਂ ਆਇਆ। ਮੈਨੂੰ ਖੁਸ਼ੀ ਸੀਗੀ ਪੰਜਾਬੀ ਹੈ, ਪੰਜਾਬੀ ਦੇ ਵਿੱਚ ਗੱਲ ਕਰੂ, ਪਰ ਉਹ ਕਹਿੰਦਾ ਵੀ ਮੈਂ ਪੰਜਾਬੀ ਦੇ ਵਿੱਚ ਗੱਲ ਨਹੀਂ ਕਰ ਸਕਦਾ ਕਿਉਂਕਿ ਇੱਥੇ ਮੈਨੂੰ ਅਲਾਓ ਨਹੀਂ ਕਰਦੇ ਹੈਗੇ। ਉਹ ਤੋਂ ਬਾਅਦ 'ਚ ਇੱਕ ਕਾਲੀ ਆਈ, ਆਪਾਂ ਕਹਿੰਦੇ ਨੇ ਕਾਲੀ, ਅਤੇ ਮਤਲਬ ਬੜੀ ਨਾਈਸ ਸੀਗੀ। ਉਹਨੇ ਮੇਰਾ ਟੈਸਟ ਕੀਤਾ ਅਤੇ ਮੈਂ ਸਟੋਪ ਸਾਈਨ ਤੋਂ ਥੋੜ੍ਹਾ ਜਿਹਾ ਅੱਗੇ ਰੁਕ ਗਿਆ ਸੀ ਟੈਸਟ ਦਿੰਦੇ ਦਿੰਦੇ, ਅਤੇ ਉਹ ਕਹਿੰਦੀ ਚੱਲ ਕੋਈ ਨਹੀਂ, ਪਰ ਰੁਕਿਆ ਤਾਂ ਸਹੀ, ਅੱਧੇ ਰੁਕਦੇ ਵੀ ਨਹੀਂ ਹੈਗੇ, ਸਿੱਧੀ ਲੈ ਜਾਂਦੇ ਨੇ ਕੱਢ ਕੇ, ਤੂੰ ਰੁਕਿਆ ਤਾਂ ਸਹੀ। ਉਹ ਤੋਂ ਬਾਅਦ 'ਚ ਫਿਰ ਮੈਂ ਆਪਦਾ ਟੈਸਟ ਪਾਸ ਕੀਤਾ, ਪਾਸ ਕਰਕੇ ਲਾਇਸੈਂਸ ਲਿਆ। ਸੋ ਤੁਹਾਨੂੰ ਸਾਰੀਆਂ ਵੀਡੀਓ ਮੈਂ ਜੋ ਵੀ ਮੇਰੀ ਜਰਨੀ ਆ ਸਾਰੀਆਂ ਮੈਂ ਸਟੈਪ ਬਾਈ ਸਟੈਪ ਤੁਹਾਨੂੰ ਅਗਲੀਆਂ ਵੀਡੀਓ ਦੇ ਵਿੱਚ ਦੱਸੂੰਗਾ, ਅਤੇ ਮੈਂ ਤੁਹਾਨੂੰ ਟਰੱਕਿੰਗ ਦੇ ਵਿੱਚ ਵੀ ਦੱਸੂੰਗਾ ਕਿ ਅੱਜ ਦੇ ਹਾਲਾਤ ਕੀ ਨੇ ਦੋ ਹਜ਼ਾਰ ਪੱਚੀ ਦੇ। ਅੱਜ ਦਸ ਅਗਸਤ ਦੋ ਹਜ਼ਾਰ ਪੱਚੀ ਆ, ਅਤੇ ਮੈਂ ਤੁਹਾਨੂੰ ਸਾਰੀਆਂ ਇੱਕੋ ਇੱਕ ਵੀਡੀਓ ਬਣਾ ਕੇ ਦੱਸੂੰਗਾ ਕਿੱਦਾਂ ਡਿਸਪੈਚਰ ਧੱਕਾ ਕਰਦੇ ਨੇ ਕੰਪਨੀਆਂ ਨਾਲ, ਕੰਪਨੀਆਂ ਕਿੱਦਾਂ ਡਿਸਪੈਚਰਾਂ ਨਾਲ ਧੱਕਾ ਕਰਦੀਆਂ ਨੇ। ਇਕੱਲੇ ਡਰਾਈਵਰਾਂ ਨਾਲ ਨਹੀਂ ਡਿਸਪੈਚ ਧੱਕਾ ਕਰਦੀ, ਕੰਪਨੀਆਂ ਦਾ ਆਪਸ 'ਚ ਵੀ ਤਾਣਾ ਬਾਣਾ ਉਲਝਿਆ ਹੀ ਰਹਿੰਦਾ ਡਿਸਪੈਚਰਾਂ ਨਾਲ। ਸੋ ਉਹ ਤੋਂ ਬਾਅਦ 'ਚ ਐਮਾਜ਼ੋਨ 'ਚ ਲੱਗੇ, ਐਮਾਜ਼ੋਨ ਨੇ ਲਾਇਸੈਂਸ ਬਣਾ ਕੇ ਦੇ ਤਾ, ਏ ਕਲਾਸ ਤੋਂ ਲਾਇਸੈਂਸ ਬਣਾਇਆ ਅਤੇ ਅਸੀਂ ਫਿਰ ਟਰੱਕ ਦੀ ਜੋਬ ਲੱਭਣ ਲੱਗ ਗਏ ਅਤੇ ਸਾਨੂੰ ਘੱਟੋ ਘੱਟ ਇੱਕ ਸਾਲ ਜੋਬ ਨਹੀਂ ਮਿਲੀ। ਕੋਈ ਕਹਿੰਦਾ ਸੀ ਐਕਸਪੀਰੀਅੰਸ ਨਹੀਂ ਹੈਗਾ, ਕੋਈ ਕਹਿੰਦਾ ਸੀਗਾ ਤੁਹਾਡੀ ਇੰਸ਼ੋਰੈਂਸ ਨਹੀਂ ਹੋਣੀ, ਜਿੱਥੇ ਕਿ ਤੁਹਾਨੂੰ ਸਾਨੂੰ ਖੱਜਲ ਖੁਆਰ ਹੁੰਦੇ ਹੁੰਦੇ ਬਹੁਤ ਜ਼ਿਆਦਾ ਟਾਈਮ ਸਾਡਾ ਖਰਾਬ ਹੋ ਗਿਆ। ਸੋ ਅਸੀਂ ਫਿਰ ਵੀ ਇੱਕ ਸਾਲ ਐਮਾਜ਼ੋਨ, ਮਤਲਬ ਟੋਟਲ ਤਿੰਨ ਸਾਲ ਮੈਂ ਐਮਾਜ਼ੋਨ ਦੇ ਵਿੱਚ ਕੰਮ ਕੀਤਾ ਅਤੇ ਇੱਕ ਸਾਲ ਮੈਂ ਵਾਈਟ ਬੈਚ, ਦੋ ਸਾਲ ਬਲੂ ਬੈਚ। ਬਹੁਤ ਵਧੀਆ ਸਫ਼ਰ ਰਿਹਾ ਮੇਰਾ ਐਮਾਜ਼ੋਨ ਦੇ ਵਿੱਚ, ਬਹੁਤ ਜ਼ਿਆਦਾ। ਉਹਦੇ ਵਿੱਚ ਚੱਲਦੇ ਚੱਲਦੇ ਕੋਵਿਡ ਆ ਗਿਆ ਸੀਗਾ ਦੋ ਹਜ਼ਾਰ ਬਾਈ ਦੇ ਵਿੱਚ। ਬਾਈ ਦੇ ਵਿੱਚ ਕੋਵਿਡ ਆਇਆ ਇਹੋ ਜਿਹਾ ਅਤੇ ਅਸੀਂ ਨਜ਼ਾਰੇ ਫੁੱਲ ਲਏ ਐਮਾਜ਼ੋਨ ਦੇ ਵਿੱਚ। ਕੁੱਲ ਮਿਲਾ ਕੇ ਅਸੀਂ ਪੈਸਾ ਵੀ ਬਹੁਤ ਬਣਾਇਆ ਐਮਾਜ਼ੋਨ ਦੇ ਵਿੱਚੋਂ। ਸਾਨੂੰ ਘਰੇ ਬੈਠਿਆਂ ਨੂੰ ਵੀ ਐਮਾਜ਼ੋਨ ਨੇ ਬਹੁਤ ਪੈਸੇ ਦਿੱਤੇ, ਕਿਉਂਕਿ ਅਸੀਂ ਬਿਮਾਰ ਹੋ ਜਾਂਦੇ ਸੀ, ਸਾਨੂੰ ਛੁੱਟੀ ਲੈਣੀ ਪੈਣੀ ਸੀਗੀ ਅਤੇ ਐਮਾਜ਼ੋਨ ਨੇ ਪੈਸੇ ਸਾਨੂੰ ਪੇ ਕੀਤੇ। ਬਹੁਤ ਜ਼ਿਆਦਾ ਸਪੋਰਟ ਕੀਤੀ ਐਮਾਜ਼ੋਨ ਨੇ, ਅਸੀਂ ਨਹੀਂ ਨਿੰਦ ਸਕਦੇ, ਕਿਉਂਕਿ ਜਿਸ ਟਾਈਮ ਕੋਈ ਔਖੇ ਵੇਲੇ ਤੁਹਾਡੇ ਨਾਲ ਖੜ੍ਹ ਜੇ, ਉਹ ਸੀਗਾ ਸਾਡੇ ਨਾਲ ਕਨੇਡਾ ਦੇ ਵਿੱਚ ਐਮਾਜ਼ੋਨ।
ਸੋ ਐਮਾਜ਼ੋਨ ਤੋਂ ਸਟਾਰਟ ਕਰਦੇ ਕਰਦੇ ਟਰੱਕ 'ਤੇ ਚੜ੍ਹ ਗਏ ਇੱਕ ਸਾਲ ਬਾਅਦ। ਨਾਲ ਦੀ ਨਾਲ ਲਾਇਸੈਂਸ ਬਣਾ ਕੇ ਟਰੱਕ 'ਤੇ ਨਹੀਂ ਚੜ੍ਹੇ, ਇੱਕ ਸਾਲ ਬਾਅਦ ਟਰੱਕ 'ਤੇ ਚੜ੍ਹ ਗਏ। ਟਰੱਕ 'ਤੇ ਚੜ੍ਹਨ ਤੋਂ ਬਾਅਦ ਜੋ ਗੁੱਤੇ ਖਾਣੀ ਹੋਈ, ਉਹ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਤੁਹਾਨੂੰ ਮੈਂ ਆਪਦੀ ਜ਼ਿੰਦਗੀ ਦੇ ਹਰ ਇੱਕ ਤਰ੍ਹਾਂ ਦੇ ਸਫ਼ਰ ਨੂੰ ਸ਼ੇਅਰ ਕਰ ਸਕਾਂ ਤੇ ਤੁਸੀਂ ਮੈਨੂੰ ਸਪੋਰਟ ਕਰਿਓ। ਜੇਕਰ ਤੁਸੀਂ ਇੱਥੋਂ ਦੀਆਂ ਦੁਨੀਆਂਦਾਰੀ, ਇੱਥੋਂ ਦਾ ਕਲਚਰ, ਇੱਥੋਂ ਦੇ ਪੱਬ ਕਲੱਬ ਤੇ ਇੱਥੋਂ ਦੇ ਕਸੀਨੋ ਵਰਗੇ ਜੂਏ ਨੂੰ ਦੇਖਣਾ ਚਾਹੁੰਦੇ ਹੋ, ਮੇਰੇ ਨਾਲ ਵੀਡੀਓ ਦੇ ਵਿੱਚ ਜੁੜ ਜਿਓ, ਮੈਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਮੈਂ ਤੁਹਾਨੂੰ ਉਹ ਸਾਰੀਆਂ ਚੀਜ਼ਾਂ ਹੁਣ ਦਿਖਾ ਸਕਾਂ, ਕਿਉਂਕਿ ਹੁਣ ਮੇਰੇ ਕੋਲ ਟਾਈਮ ਹੈਗਾ, ਮੈਂ ਵੀਡੀਓ ਬਣਾ ਕੇ ਤੁਹਾਨੂੰ ਦੱਸ ਸਕਦਾ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰ ਦਿਓ ਸਾਰੇ ਜਣਿਆਂ ਦੇ ਵਿੱਚ। ਇੱਕ ਦੂਜੇ ਦੀ ਸਪੋਰਟ ਦੀ ਮੈਨੂੰ ਇਸ ਟਾਈਮ ਬਹੁਤ ਲੋੜ ਆ, ਕਿਉਂਕਿ ਮੈਂ ਜ਼ਿੰਦਗੀ ਦੇ ਉਸ ਸਫ਼ਰ ਦੇ ਵਿੱਚੋਂ ਲੰਘਿਆ ਜਿੱਥੇ ਮੇਰੇ ਇੱਕ ਦਿਨ ਦੇ ਵਿੱਚ ਚਾਰ ਤੋਂ ਪੰਜ ਲੱਖ ਸ਼ਾਮ ਤੱਕ ਵਿਊ ਆ ਜਾਂਦੇ ਸੀ ਤੇ ਫਿਰ ਹੌਲੀ ਹੌਲੀ ਮੈਂ ਪਿੱਛੇ ਹਟਿਆ। ਪਿੱਛੇ ਹੋਣ ਤੋਂ ਬਾਅਦ 'ਚ ਲੋਕੀ ਭੁੱਲ ਜਾਂਦੇ ਹੁੰਦੇ ਨੇ, ਕਿਉਂਕਿ ਕਹਿੰਦੇ ਹੁੰਦੇ ਨੇ ਕਿ ਜਦੋਂ ਸਮਾਂ ਲੰਘ ਗਿਆ ਸਮਝ ਲਓ ਲੰਘ ਗਿਆ, ਪਿੱਛੇ ਨੂੰ ਯਾਦ ਨਾ ਕਰੋ, ਅੱਗੇ ਵਧੋ। ਸੋ ਇਹੋ ਜਿਹੀਆਂ ਵੀਡੀਓ ਮੈਂ ਤੁਹਾਨੂੰ ਲੈ ਕੇ ਆਉਂਗਾ। ਤੇ ਅੱਜ ਦਾ ਟੌਪਿਕ ਇੱਥੇ ਮੈਂ ਬੰਦ ਕਰਨਾ ਚਾਹੁੰਦਾ ਕਿ ਮੈਂ ਇੱਕ ਸਾਲ ਟਰੱਕ 'ਤੇ ਧੱਕੇ ਖਾਧੇ ਲੱਗਣ ਤੋਂ ਬਾਅਦ, ਜਿੱਥੇ ਕਿ ਮੇਰੇ ਕੰਪਨੀ ਦੇ ਵਿੱਚ ਪੈਸੇ ਵੀ ਮਰੇ, ਜਿੱਥੇ ਮੇਰੇ ਕੰਪਨੀ ਦੇ ਨਾਲ ਬਹੁਤ ਝਗੜੇ ਵੀ ਹੋਏ ਪੈਸਿਆਂ ਨੂੰ ਲੈ ਕੇ। ਸੋ ਬਹੁਤ ਇੱਥੇ ਡਰਾਈਵਰ ਨੇ ਜਿਨ੍ਹਾਂ ਦੇ ਪੈਸੇ ਹੀ ਮਰ ਜਾਂਦੇ ਨੇ, ਕੰਪਨੀਆਂ ਹੱਥ ਖੜ੍ਹੇ ਕਰ ਜਾਂਦੀਆਂ ਨੇ ਕਿ ਸਾਡੇ ਕੋਲ ਕੁਝ ਨਹੀਂ ਹੈਗਾ ਦੇਣ ਵਾਸਤੇ। ਸੋ ਉਮੀਦ ਕਰਦਾ ਤੁਹਾਨੂੰ ਸਾਰੀਆਂ ਵੀਡੀਓ ਮੇਰੀਆਂ ਬਹੁਤ ਜ਼ਿਆਦਾ ਵਧੀਆ ਲੱਗਣਗੀਆਂ। ਸੋ ਇੰਨੀ ਕੁ ਵੀਡੀਓ ਸੀਗੀ, ਸ਼ੇਅਰ ਕਰ ਦਿਓ, ਦੱਬ ਕੇ ਸਪੋਰਟ ਕਰ ਦਿਓ। ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਆ ਤੁਸੀਂ ਸਾਰੇ ਮੈਨੂੰ ਸਪੋਰਟ ਕਰੋਗੇ। ਸੋ ਮੇਰਾ ਚੈਨਲ ਹੈਗਾ Oyejassbai। ਮੈਂ ਦੁਬਾਰਾ ਤੋਂ ਤੁਹਾਡੇ ਸਾਹਮਣੇ ਆਪਦੀ ਇੱਕ ਨਿੱਕੀ ਜਿਹੀ ਜਰਨੀ ਲੈ ਕੇ ਆਵਾਂਗਾ ਸਾਰੀ ਏ ਟੂ ਜ਼ੈਡ। ਤੁਸੀਂ ਸਾਰੇ ਜਣੇ ਸਪੋਰਟ ਕਰਿਓ। ਤੇ ਥੋੜ੍ਹਾ ਜਿਹਾ ਮੈਂ ਆਪਦੇ ਆਪ 'ਤੇ ਹੁਣ ਫੋਕਸ ਕਰ ਰਿਹਾ ਕਿ ਮੈਂ ਥੋੜ੍ਹਾ ਜਿਹਾ ਆਪਦੀ ਡਾਈਟ ਪਲਾਨ ਸਹੀ ਰੱਖਾਂ ਤੇ ਮੈਂ ਪਤਲਾ ਹੋ ਜਾਂ ਥੋੜ੍ਹਾ। ਮੇਰਾ weight ਫੇਰ ਇੱਕ ਸੌ ਪੰਜ ਦੇ ਕੋਲ ਪਹੁੰਚ ਚੁੱਕਿਆ। ਸੋ ਇਹਦੇ ਵਿੱਚ ਦੱਸਣ ਵਾਲੀ ਇਹ ਗੱਲ ਹੈ ਕਿ ਤੁਹਾਨੂੰ ਦੱਸਣਾ ਜ਼ਰੂਰੀ ਹੈ, ਕਿਉਂਕਿ ਹੁਣ ਜੇ ਤੁਸੀਂ ਮੇਰੇ ਨਾਲ ਜੁੜੇ ਹੋ ਤਾਂ ਤੁਸੀਂ ਇੱਕ ਸਾਲ ਬਾਅਦ ਦੇਖਿਓ ਕਿ ਅੱਜ ਇੱਥੇ ਤੇ ਕੱਲ੍ਹ ਕਿੱਥੇ, ਤੇ ਅੱਜ weight ਇੱਥੇ ਤੇ ਕੱਲ੍ਹ ਕਿੱਥੇ। ਸਹੀ ਕਰਨਾ ਇਹ ਆਪਣੇ ਆਪ 'ਤੇ ਜ਼ਰੂਰ ਡਿਪੈਂਡ ਹੁੰਦਾ ਕਿ ਆਪਾਂ ਕੀ ਕਰ ਰਹੇ ਹਾਂ ਜ਼ਿੰਦਗੀ ਦੇ ਵਿੱਚ। ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਸ਼ੇਅਰ ਕਰ ਦਿਓ, ਸਪੋਰਟ ਕਰ ਦਿਓ। Thank you.